ਤੋਂ ਪਹਿਲਾਂ ਤੇ ਸ਼ਹਾਦਤ ਤੱਕ ਵਾਪਰਿਆ, ਮੇਰਾ ਖਿਆਲ ਦੁਨੀਆ ਵਿੱਚ ਏਦੂ ਵੱਡੀ ਸਬਰ ਦੀ ਉਦਾਹਰਨ ਕਿਤੇ ਨਹੀਂ ਮਿਲੇਗੀ। ਫਿਰ ਬੇਨਤੀ, ਪਹਿਲਾ ਸ਼ਬਦ ਮੈਂ ਵਰਤਿਆ ਸਬਰ। ਸਬਰ ਦਾ ਅਰਥ ਹੈ ਸਹਿ ਜਾਣਾ, ਕਿ ਜੋ ਕੁਝ ਵਾਪਰ ਰਿਹਾ ਹੈ ਉਹਨੂੰ ਚੁੱਪ ਕਰਕੇ ਸਹਿਣਾ। ਪਰ ਗੁਰਮੁਖੋ, ਚੁੱਪ ਕਰਕੇ ਸਹਿਣਾ ਖੰਡੇ ਦੀ ਧਾਰ ਤੇ ਚੱਲਣਾ ਹੈ, ਜਰਨਾ ਬਹੁਤ ਮੁਸ਼ਕਲ ਹੁੰਦਾ ਹੈ। ਕਬੀਰ ਸਾਹਿਬ ਨੇ ਇੱਕ ਬਚਨ ਕਿਹਾ ਹੈ, ਕਹਿੰਦੇ ਬੰਦੇ ਨੂੰ ਗੋਲੀ ਮਾਰੋ ਜਰ ਜਾਂਦਾ ਹੈ, ਤੀਰ ਮਾਰੋ ਜਰ ਜਾਂਦਾ ਹੈ, ਤੁਸੀਂ ਨੇਜ਼ਾ ਮਾਰੋ, ਨਾਗਣੀ ਬਰਛਾ ਮਾਰੋ ਜਰ ਜਾਂਦਾ ਹੈ, ਪਰ ਕਿਸੇ ਦੇ ਬੋਲ ਨੂੰ ਜਰਨਾ ਬੜਾ ਮੁਸ਼ਕਲ ਹੁੰਦਾ ਹੈ। ਉਹਨਾਂ ਦਾ ਇੱਕ ਬਚਨ ਹੈ, ਕਬੀਰ ਚੋਟ ਸੁਹੇਲੀ ਸੇਲ ਕੀ। ਨੇਜ਼ਾ ਕਿਸੇ ਨੂੰ ਮਾਰੇ ਉਹ ਜ਼ਖਮ ਭਰ ਜਾਏਗਾ, ਪਰ ਬੋਲ ਦੇ ਜ਼ਖਮ ਕਦੀ ਭਰਦੇ ਨਹੀਂ ਹੁੰਦੇ। ਕਬੀਰ ਚੋਟ ਸਹੇਲੀ ਸੇਲ ਕੀ ਲਾਗਤ ਲੈ ਉਸਾਸ, ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਪਹਿਲੀ ਮੇਰੀ ਬੇਨਤੀ ਹੈ, ਪਹਿਲਾ ਪੜਾਅ ਹੈ ਮੰਨਣ ਦਾ ਸਬਰ, ਕਿ ਜੋ ਕਰ ਰਿਹਾ ਉਹਨੂੰ ਚੁੱਪ ਕਰਕੇ ਸਹੀ ਜਾ, ਜੋ ਕਰ ਰਿਹਾ ਜੋ ਪ੍ਰਮਾਤਮਾ ਕਰ ਰਿਹਾ। ਇੱਕ ਹੋਰ ਬੇਨਤੀ, ਉਸ ਚੁੱਪ ਦਾ ਅਰਥ, ਕਿਉਂਕਿ ਕਈ ਵਾਰੀ ਬੰਦਾ ਜੇ ਸਿਮਰਨ ਤੋਂ ਬਿਨਾਂ ਚੁੱਪ ਕਰਕੇ ਸਹਿੰਦਾ ਹੈ, ਲੋਕ ਸੱਚੀ ਮੁੱਚੀ ਡਿਪਰੈਸ਼ਨ 'ਚ ਜਾਂਦੇ ਦੇਖੇ। ਇਸ ਫਿਰ ਬੇਨਤੀ ਸੁਣੋ, ਤੁਸੀਂ ਸਿਆਣੇ ਬੈਠੇ ਹੋ, ਪੜ੍ਹੇ ਲਿਖੇ, ਜੇ ਸਿਮਰਨ ਨਹੀਂ ਬੰਦਾ ਸਹੀ ਜਾਏ ਸਹੀ ਜਾਏ, ਕਈ ਬੰਦੇ ਦੇਖਿਆ ਜਿਹੜੇ ਚੁੱਪ ਕਰਕੇ ਰਹਿੰਦੇ ਆ, ਕਈ ਵਾਰੀ ਉਹਨਾਂ ਦੇ ਸਿਰ 'ਚ ਟਿਊਮਰ ਹੋ ਜਾਂਦੇ ਆ, ਬਿਮਾਰੀ ਨੂੰ ਜਨਮ ਦਿੰਦਾ ਹੈ ਨਾ ਜੀ ਚੁੱਪ। ਪਰ ਇੱਥੇ ਚੁੱਪ ਦਾ ਮਤਲਬ ਅਗਲਾ ਵਾਰ ਕਰ ਰਿਹਾ ਹੈ, ਤੂੰ ਗੁਰੂ ਦੇ ਚਰਨ ਘੁੱਟ ਕੇ ਪਕੜ, ਅੱਗੇ ਨਾਲੋਂ ਦੂਣਾ ਨੇਮ ਨਿਭਾਉਣਾ ਸ਼ੁਰੂ ਕਰ ਦੇ। ਯਾਦ ਰੱਖੀ, ਜਿੰਨਾ ਤੂੰ ਚੁੱਪ ਕਰਕੇ ਜਰੀ ਜਾਏਗਾ ਨਾ, ਸੱਚੀ ਮੁੱਚੀ ਇੱਕ ਦਿਨ ਤੈਨੂੰ ਰਜ਼ਾਮੰਦ ਦਾ ਪਤਾ ਲੱਗ ਜਾਏਗਾ। ਲਫ਼ਜ਼ ਫਿਰ ਸੁਣਿਓ, ਪਹਿਲਾ ਹੈ ਸਬਰ। ਮੈਂ ਸਬਰ ਦੇ ਅਰਥ ਕੀਤੇ ਨੇ ਸੰਤੋਖ ਨਾਲ ਜਰ ਲੈਣਾ। ਉਂਝ ਇਹ ਵੀ ਸੱਚ ਜੇ, ਜਿਹੜੇ ਬੰਦੇ ਸਬਰ 'ਚ ਰਹਿ ਕੇ ਸੱਚੀ ਮੁੱਚੀ ਆਪਣਾ ਅੰਦਰ ਨਫਸ, ਆਪਣੇ ਮਨ ਨੂੰ ਸਾੜ ਦਿੰਦੇ ਨੇ, ਉਹ ਰੱਬ ਦੇ ਨੇੜੇ ਰਹਿੰਦੇ ਨੇ, ਦੂਜੇ ਕੰਨ ਪਤਾ ਵੀ ਨਹੀਂ ਲੱਗਣ ਦਿੰਦੇ। ਬਾਬਾ ਫਰੀਦ ਸਾਹਿਬ ਦਾ ਇੱਕ ਦੋ ਸ਼ਲੋਕ ਨੇ, ਸਬਰ ਅੰਦਰ ਸਾਬਰੀ ਤਨ ਏਵੈ ਜਲੇਣ, ਹੋਣ ਨਜ਼ਦੀਕ ਖੁਦਾਏ ਦੇ ਭੇਦ ਨਾ ਕਿਸੇ ਦੇਣ। ਇਹਦੇ ਅਰਥ ਥੋੜੇ ਜਿਹੇ ਮੈਂ ਕਰ ਦੇਣਾ। ਸਬਰ ਅੰਦਰ ਸਾਬਰੀ, ਸਾਬਰੀ ਦਾ ਅਰਥ ਹੁੰਦਾ ਸੰਤੋਖੀ, ਤੇ ਸਬਰ ਮੈਂ ਅਰਥ ਕੀਤਾ ਜੋ ਰੱਬ ਦੇ। ਫਿਰ ਇਹ ਵੀ ਸਬਰ ਦਾ ਅਰਥ ਮਜਬੂਰੀ ਨਹੀਂ ਕਰਨਾ। ਮੰਨ ਲਓ ਮੇਰਾ ਕੋਈ ਕੰਮ ਨਹੀਂ ਬਣਿਆ ਜਾਂ ਮੇਰੇ ਕਿਤੇ ਹੱਥ ਨਹੀਂ ਪਿਆ, ਮੈਂ ਕਹਿੰਦਾ ਨਹੀਂ ਨਹੀਂ ਆਪਾਂ ਤੇ ਸਬਰ ਜੀਨੇ ਆ ਜੀ। ਸਬਰ ਦਾ ਅਰਥ ਇਹ ਨਹੀਂ ਕਿ ਜੇ ਨਹੀਂ ਕੁਝ ਮਿਲਿਆ ਤਾਂ ਐਵੇਂ ਭੜਾਸ ਕਰੀ ਜਾਣੀ, ਸਬਰ ਜੀਨੇ ਆ। ਸਬਰ ਦਾ ਅਰਥ ਹੈ ਕਿ ਜੋ ਕੁਝ ਵਾਪਰ ਰਿਹਾ ਹੈ ਉਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਣਾ। ਇਹਨੂੰ ਇਉਂ ਕਹਿ ਲਓ, ਜੈਸੀ ਆਗਿਆ ਕੀਨੀ ਠਾਕੁਰ, ਆਖੇ ਸਬਰ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਰੱਖਿਓ ਗ੍ਰਹਿ ਭੀਤਰ ਉਠ ਉਆਹੂ ਕੋ ਦੌਰਿਓ। ਮੈਂ ਤਾਂ ਅਰਥ ਕਰਨ ਲੱਗਾ, ਜੋ ਤਾਂ ਵਾਪਰਿਆ ਅੰਦਰੋਂ ਆਨੰਦ, ਅੰਦਰੋਂ ਖੇੜਾ ਬਣਿਆ ਰੱਖੇ।
ਫਿਰ ਅਰਜ਼ ਹੈ ਸਬਰ ਅੰਦਰ ਸਾਬਰੀ, ਜਿਹੜੇ ਇਹੋ ਜਿਹੇ ਸਬਰ ਵਿੱਚ ਜ਼ਿੰਦਗੀ ਜੀਂਦੇ ਨੇ। ਮਹਾਰਾਜ ਕਹਿੰਦੇ ਤਨ ਏਵੈ ਜਲੇਨ। ਵੈਸੇ ਤੇ ਤਨ ਦਾ ਅਰਥ ਬਾਹਰ ਮੁਖੀ ਨਹੀਂ ਕਰਾਂਗੇ ਖੱਡੀਆਂ, ਇਹਦਾ ਮਤਲਬ ਆਪਣੇ ਅੰਦਰ ਦੀਆਂ ਜਿਹੜੀਆਂ ਇੱਛਾਵਾਂ ਨੇ ਉਹਨਾਂ ਨੂੰ ਫੂਕ ਕੇ ਰੱਖ ਦਿੰਦੇ ਆ ਬੰਦਗੀ ਦੀ ਅੱਗ ਦੇ ਵਿੱਚ। ਤਨ ਏਵੈ ਜਲੇਨ ਹੋਣ ਨਜ਼ਦੀਕ ਖੁਦਾਏ ਦੇ ਭੇਦ ਨਾ ਕਿਸੇ ਦਿਨ। ਇਸ ਤੋਂ ਅਗਲਾ ਇੱਕ ਸ਼ਲੋਕ ਹੋਰ ਹੈ। ਬਾਬਾ ਜੀ ਕਹਿੰਦੇ ਨੇ ਕਿ ਸਬਰ ਇਹੋ ਸੁਆਓ। ਫਿਰ ਅਰਜ਼ ਹੈ ਸਬਰ ਦਾ ਅਰਥ ਮੈਂ ਕੱਲਾ ਪੈਸੇ ਨਾਲ ਨਹੀਂ ਕਰ ਰਿਹਾ, ਦੁੱਖ ਆਵੇ ਸੱਚੀ ਮੁੱਚੀ ਸਬਰ ਨਾਲ ਉਹਨੂੰ ਜਰ ਜਾਏ, ਅਪਮਾਨ ਹੋਵੇ ਸਬਰ ਨਾਲ ਉਹਨੂੰ ਜਰ ਜਾਏ। ਤੇ ਇੱਕ ਮੈਂ ਅਕਸਰ ਬੇਨਤੀ ਕਰਨਾ ਬਹੁਤ ਔਖਾ ਹੈ, ਜਦੋਂ ਕੋਈ ਬੰਦਗੀ ਵਾਲੇ ਦਾ ਕੋਈ ਕਸੂਰ ਨਾ ਹੋਵੇ ਤੇ ਸੱਚੀ ਮੁੱਚੀ ਸਮਾਜ ਉਹਨੂੰ ਇੰਨਾ ਕੁ ਸਤਾ ਦੇਵੇ, ਜਦੋਂ ਸਬਰ ਦੇ ਵਿੱਚ ਸਭ ਕੁਝ ਜਰਦਾ ਹੈ ਨਾ, ਉਹਦੇ ਫੈਸਲੇ ਫਿਰ ਰੱਬ ਕਰਦਾ ਹੈ। ਯਾਦ ਰੱਖਿਓ, ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰਦੀ ਉਹਦੇ ਨਾਲ ਧੱਕਾ ਕੀ ਹੋਇਆ ਸੀ। ਫਿਰ ਅਰਜ਼ ਹੈ ਕਿ ਜਿਹੜਾ ਸਬਰ 'ਚ ਰਹਿੰਦਾ ਹੈ ਉਹ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੈ, ਉਹ ਕਿਸੇ ਨੂੰ ਕਹਿਣ ਦੀ ਥਾਂ ਆਪਣੇ ਗੁਰੂ ਕੋਲ ਕਹਿੰਦਾ, ਜਿਹਨੂੰ ਆਪ ਕਹਿੰਦੇ ਹੋ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਂ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜਾਂ ਇਹ ਸ਼ਬਦ ਵਰਤ ਲਓ ਗੁਰੂ ਅਰਜਨ ਦੇਵ ਦਾ, ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ, ਦੁਤੀਏ ਮਤਾ ਦੋ ਮਾਨਕ ਪਹੁੰਚਾਵੂੰ। ਮੈਂ ਸਾਖੀ ਨਹੀਂ ਕੇਵਲ ਕਹਿ ਰਿਹਾ, ਸੂਲੀ ਦੇ ਆਉਣ ਤੋਂ ਪਹਿਲਾਂ ਸਬਰ ਨਹੀਂ। ਦੁਤੀਏ ਮਤਾ ਦੋ ਮਾਨਕ ਪਹੁੰਚਾਵੂੰ, ਤ੍ਰਿਤੀਏ ਮਤਾ ਕਿਛ ਕਰੂੰ ਉਪਾਇਆ, ਮੈਂ ਸਭ ਕੀ ਛੋੜ ਪ੍ਰਭ ਤੂੰ ਹੀ ਤੇ ਆ। ਮੇਰੀ ਅਰਜ਼ ਹੈ ਪਹਿਲਾ ਪੜਾਅ ਹੈ ਸਬਰ। ਮਹਾਰਾਜ ਕਹਿੰਦੇ ਜਿਹੜੇ ਬੰਦੇ ਸਬਰ 'ਚ ਰਹਿੰਦੇ ਨੇ ਉਹ ਸੱਚੀ ਮੁੱਚੀ ਇੱਕ ਦਿਨ ਵੱਧ ਕੇ ਸਮੁੰਦਰ ਜਿੰਨੇ ਵਿਸ਼ਾਲ ਹੋ ਜਾਂਦੇ ਨੇ। ਜਿਹੜੇ ਬੰਦੇ ਸਬਰ ਦਾ ਪੱਲਾ ਛੱਡ ਜਾਂਦੇ ਨੇ ਉਹ ਇਸ ਤਰ੍ਹਾਂ ਜ਼ਿੰਦਗੀ 'ਚ ਸੁੱਕ ਜਾਂਦੇ ਨੇ ਜਿਵੇਂ ਟੁੱਟੇ ਹੋਏ ਨਾਲੇ, ਜਿਹਨੂੰ ਵਾੜੇ ਕਹਿੰਦੇ ਆ, ਬਰਸਾਤੀ ਨਾਲੇ, ਜਿਵੇਂ ਬਰਸਾਤੀ ਨਾਲੇ ਮਾਰੂਥਲ ਰੇਗਿਸਤਾਨ 'ਚ ਜਾ ਕੇ ਸੁੱਕ ਜਾਂਦੇ ਨੇ। ਬੰਦਗੀ ਕਰਨ ਵਾਲਾ, ਸਬਰ ਵਿੱਚ ਰਹਿਣ ਵਾਲਾ ਸਮੁੰਦਰ ਬਣ ਜਾਂਦਾ ਹੈ, ਉਸ ਰੱਬ 'ਚ ਭੇਦ ਹੋ ਜਾਂਦਾ ਹੈ। ਬੇਸਬਰਾ ਬੰਦਾ ਜਿਹੜਾ ਉਲਾਮੇ ਦਿੰਦਾ, ਸੱਚੀ ਮੁੱਚੀ ਉਸ ਜ਼ਿੰਦਗੀ 'ਚ ਇਸ ਤਰ੍ਹਾਂ ਸੁੱਕ ਜਾਂਦਾ ਜਿਵੇਂ ਪਾਣੀ ਮਾਰੂਥਲ ਵੀ ਸੁੱਕ ਗਿਆ, ਅੰਦਰ ਖੇੜਾ ਨਹੀਂ ਰਹਿੰਦਾ। ਸਬਰ ਇਹੋ ਸੁਆਓ ਜੇ ਤੂੰ ਬੰਦਾ ਦ੍ਰਿੜ ਕਰੈ, ਵੱਧ ਥੀਵੈ ਦਰਿਆਓ ਟੁੱਟ ਨਾ ਥੀਵੈ ਵਾਹੜਾ। ਇਹ ਸ਼ਬਦ ਯਾਦ ਰੱਖਿਓ, ਕੱਲ ਵੀ ਰਾਤੀ ਕਿਹਾ ਲਹਿੰਦੀ ਪੰਜਾਬੀ ਵਾਹੜਾ। ਇਹ ਵਾਹੜਾ ਦਾ ਲਫ਼ਜ਼ੀ ਅਰਥ ਹੈ ਆ ਜਿਹੜੇ ਨਾਲੇ, ਬਰਸਾਤੀ ਨਾਲੇ। ਕਹਿੰਦੇ ਜੇ ਸਬਰ 'ਚ ਜਰ ਜਾਏਗਾ ਨਾ, ਇੱਕ ਦਿਨ ਰੱਬ ਜਿੰਨਾ ਵਿਸ਼ਾਲ ਹੋ ਜਾਏਗਾ, ਭੇਦ ਹੋ ਜਾਏਗਾ। ਜੇ ਟੁੱਟ ਗਿਆ ਤੇ ਸੁੱਕ ਜਾਏਗਾ ਨਾਲੇ ਦੀ ਤਰ੍ਹਾਂ। ਮੈਂ ਬੇਨਤੀ ਕਰਾਂ, ਪਹਿਲਾ ਸ਼ਬਦ ਹੈ ਸਬਰ।
ਉਹਨੂੰ ਜਰ ਜਾਣਾ। ਪਰ ਇੱਕ ਹੋਰ ਅਰਜ਼, ਫਿਰ ਮੈਂ ਗੱਲ ਰਿਪੀਟ ਕਰਾਂਗਾ, ਹੱਠ ਕਰਕੇ ਜਰਾਂਗੇ ਕਿਸੇ ਚੀਜ਼ ਬਿਮਾਰੀ ਪੈਦਾ ਹੋ ਸਕਦੀ, ਮੈਂ ਸ਼ਬਦ ਵਰਤਿਆ, ਡਿਪਰੈਸ਼ਨ ਚਲਾ ਜਾਂਦਾ ਬੰਦਾ, ਪਰ ਜੇ ਸਿਮਰਨ ਨਾਲ ਜਰ ਜਾਂਦਾ ਨਾ, ਉਹਦੇ ਵਿੱਚ ਮਿਠਾਸ ਬਣ ਜਾਂਦੀ ਹੈ। ਗੁਰੂ ਸਾਹਿਬ ਨੇ ਇੱਕ ਬਚਨ ਕਿਹਾ ਜੀ, ਆਹ ਜਿਹੜਾ ਜ਼ਹਿਰ ਹੈ ਜਿਹਨੂੰ ਆਪਾਂ ਮੋਹਰਾ ਕਹਿੰਦੇ ਹਾਂ, ਪੁਆਇਜ਼ਨ ਕਹਿੰਦੇ ਹਾਂ, ਇਹ ਬੜਾ ਖਤਰਨਾਕ ਹੈ। ਸਿੱਧਾ ਬੰਦਾ ਕਿ ਜ਼ਹਿਰ ਖਾ ਲੈ, ਮੋਹਰਾ ਖਾ ਲੈ ਤੇ ਉਹਨੇ ਮਰਨਾ ਹੀ ਹੈ ਨਾ ਜੀ। ਕਈ ਵਾਰੀ ਤਾਂ ਇਹੋ ਜਿਹਾ ਜ਼ਹਿਰ ਹੈ ਕਿ ਜੀਭ ਦੇ ਉੱਤੇ ਰੱਖਣ ਦੀ ਦੇਰ ਬੰਦਾ ਮਰ ਜਾਂਦਾ ਹੈ। ਨਹੀਂ ਪਿਆਰਿਓ, ਜ਼ਹਿਰ ਵੀ ਮਾੜਾ ਨਹੀਂ ਜੇ ਕਿਸੇ ਚੰਗੇ ਵੈਦ ਦੇ ਹੱਥ ਵਿੱਚ ਆ ਜਾਏ ਤਾਂ। ਫਿਰ ਲਫ਼ਜ਼ ਹੈ ਸੰਖੀਆ, ਇੱਕ ਸ਼ਬਦ ਵਰਤਦੇ ਸਨ ਸਾਡੇ, ਸੰਖੀਆ ਜ਼ਹਿਰ ਹੁੰਦਾ ਸੀ ਕਿ ਜ਼ਹਿਰ ਮਾੜਾ ਨਹੀਂ, ਉਹੀ ਸੱਪ ਬੰਦੇ ਨੂੰ ਡੰਗ ਮਾਰੇ ਤੇ ਮੌਤ ਹੋ ਜਾਂਦੀ ਏ, ਉਸੇ ਸੱਪ ਦਾ ਜ਼ਹਿਰ ਕੱਢ ਕੇ ਕੋਈ ਦਵਾਈ ਬਣਾ ਲਵੇ ਤੇ ਮਰਦਿਆਂ ਨੂੰ ਜ਼ਿੰਦਗੀ ਦਿੰਦਾ ਹੈ। ਆਏ ਹੋਏ ਦੁੱਖ ਜ਼ਹਿਰ ਦੀ ਤਰ੍ਹਾਂ ਨੇ, ਜੇ ਵਿੱਚ ਸਤਨਾਮ ਵਾਹਿਗੁਰੂ ਦਾ ਮਸਾਲਾ ਪਾ ਦਿੱਤਾ ਤੇ ਇਹ ਦਵਾਈ ਬਣ ਜਾਂਦੇ। ਮਹਾਰਾਜ ਨੇ ਕਿਹਾ ਦੁੱਖ ਦਾਰੂ ਸੁਖ ਰੋਗ ਪਿਆ। ਇੱਕ ਗੁਰੂ ਸਾਹਿਬ ਦਾ ਬਚਨ ਹੁੰਦਾ ਦੁੱਖ ਮੋਹਰਾ, ਗੁਰੂ ਨਾਨਕ ਸਾਹਿਬ ਮਾਰਨ ਹਰ ਨਾਮ, ਮਾਰਨ ਦਾ ਅਰਥ ਹੈ ਮਸਾਲਾ। ਜਿਵੇਂ ਜ਼ਹਿਰ ਦੇ ਵਿੱਚ ਜੜੀਆਂ ਬੂਟੀਆਂ ਮਸਾਲੇ ਪਾ ਕੇ ਚੰਗਾ ਹਕੀਮ ਵੈਦ ਉਹਨੂੰ ਦਵਾਈ ਬਣਾ ਲੈਂਦਾ ਹੈ, ਬੰਦਗੀ ਕਰਨ ਵਾਲਾ ਜੇ ਇਹੋ ਜਿਹਾ ਦੁੱਖ ਆਉਂਦਾ ਹੈ ਉਹਦੇ ਤੇ ਨਾਮ ਦੀ ਦਵਾਈ ਪਾ ਕੇ ਇਸ ਦੁੱਖ ਨੂੰ ਵੀ ਦਾਰੂ ਬਣਾ ਲੈਂਦਾ ਹੈ। ਦੁੱਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ ਪੀਸਣ ਦਾਨ। ਮੈਂ ਬੇਨਤੀ ਕਰਾਂਗਾ, ਪਹਿਲਾ ਸ਼ਬਦ ਹੈ ਸਬਰ। ਮੈਂ ਇਹ ਵਰਤਿਆ, ਤਿੰਨ ਗੱਲਾਂ ਕੀਆਂ, ਸਬਰ, ਰਜਾ ਤੇ ਤਸਲੀਮ। ਸਬਰ ਜੋ ਵਾਪਰ ਰਿਹਾ ਉਹਨੂੰ ਚੁੱਪ ਕਰਕੇ ਜਰੀ ਜਾਂਦਾ ਹੈ, ਕੁਛ ਨਹੀਂ ਬੋਲਦਾ। ਉਸ ਤੋਂ ਅਗਲਾ ਸ਼ਬਦ ਹੈ ਰਜ਼ਾ, ਇਹ ਇਸ ਤੋਂ ਬਾਅਦ ਆਉਂਦਾ ਸੁਰਤ ਵਿੱਚ। ਸੁਰਤ ਦੇ ਪੜਾਅ ਨੇ, ਸਰੀਰ ਦੇ ਪੜਾਅ ਨੇ ਗੁਰਮੁਖੋ। ਪਹਿਲਾਂ ਜਦੋਂ ਬੰਦਾ ਚੁੱਪ ਕਰਕੇ ਜਰੀ ਜਾਂਦਾ ਜਰੀ ਜਾਂਦਾ, ਫਿਰ ਅਗਲਾ ਸ਼ਬਦ ਰਜ਼ਾ, ਤੇ ਰਜ਼ਾ ਦਾ ਅਰਥ ਹੈ ਦੂਜਾ ਪੜਾਅ ਹੁੰਦਾ ਹੈ ਕਿ ਪ੍ਰਮਾਤਮਾ ਜੋ ਤੂੰ ਕਰ ਰਿਹਾ ਪਿਆ, ਚੰਗਾ ਮੰਦਾ ਮੈਂ ਤੇਰਾ ਸ਼ੁਕਰ ਹੀ ਕਰਾਂਗਾ, ਕਿਉਂਕਿ ਜੋ ਤੂੰ ਕਰ ਰਿਹਾ ਇਹਦੇ ਵਿੱਚ ਮੇਰੀ ਭਲਾਈ ਹੈ। ਲਫ਼ਜ਼ ਸੁਣਿਓ ਕਿ ਪਹਿਲਾ ਸਬਰ ਜਰੀ ਜਾਣਾ, ਦੂਜਾ ਰਜ਼ਾ, ਜੋ ਤੂੰ ਕਰ ਰਿਹਾ ਮੇਰੇ ਭਲੇ ਲਈ ਕਰ ਰਿਹਾ, ਮੇਰੇ ਚੰਗੇ ਲਈ ਕਰ ਰਿਹਾ, ਮੈਨੂੰ ਅੱਜ ਸਮਝ ਨਹੀਂ ਕਿਉਂਕਿ ਮੈਂ ਵਰਤਮਾਨ ਵਿੱਚ ਇਹਨੂੰ ਨਹੀਂ ਸਮਝਦਾ। ਮੇਰੀ ਗੱਲ ਸੁਣਿਓ, ਜਿਸ ਵਕਤ ਦੁੱਖ ਮੁਸੀਬਤ ਜਾਂ ਕੋਈ ਭਾਣਾ ਵਾਪਰਦਾ ਉਸ ਵਕਤ ਨਹੀਂ ਮਨ ਮੰਨਦਾ, ਪਰ ਸਮਾਂ ਲੰਘਣ ਤੋਂ ਬਾਅਦ ਕਹਿੰਦਾ ਐਵੇਂ ਕਲਪਦੇ ਸਾਂ, ਜੇ ਆਹ ਨਾ ਹੁੰਦਾ ਤੇ ਅੱਜ ਆਹ ਨਹੀਂ ਸੀ ਹੋਣਾ। ਆਹ ਬੱਚੇ ਨੇ, ਇੱਕ ਬੱਚੇ ਨੂੰ ਤੁਸੀਂ ਇਹ ਰੋਕਦੇ ਪਏ ਹੋ ਵੀ ਸਕਰੀਨ ਨਾ ਦੇਖ, ਤੂੰ ਮਿੱਠਾ ਨਾ ਖਾ, ਤੂੰ ਆਹ ਚੀਜ਼ ਨਾ ਖਾ। ਉਹ ਕੱਲਾ ਸੋਚਦਾ ਵੀ ਸਭ ਤੋਂ ਵੱਧ ਵੈਰੀ ਮੇਰੇ ਮਾਂ ਪਿਓ ਨੇ। ਸੱਚੀ ਉਹ ਕਹਿੰਦਾ ਮੇਰੀ ਮਾਂ, ਮੇਰਾ ਪਿਓ, ਮੈਂ ਇਹਨਾਂ ਤੋਂ ਹੇਟ ਕਰਨਾ, ਕਿਉਂ ਮੈਨੂੰ ਰੋਕਦੇ ਹੋ? ਮੇਰੀ ਪਰਸਨਲ ਲਾਈਫ ਹੈ, ਮੇਰੀ ਜ਼ਿੰਦਗੀ ਹੈ। ਅੱਜ ਉਸ ਨੂੰ ਮਾਪਿਆਂ ਦੀ ਹਰ ਗੱਲ ਸੱਚੀ ਮੁੱਚੀ ਜ਼ਹਿਰ ਵਰਗੀ ਕੌੜੀ ਲੱਗੇਗੀ। ਜਿੱਦਣ ਆਪਣੇ ਬੱਚਿਆਂ ਨੂੰ ਜਨਮ ਦੇਵੇਗਾ ਨਾ, ਫਿਰ ਮਾਪਿਆਂ ਨੂੰ ਚੇਤੇ ਕਰਕੇ ਕਹੇਗਾ ਉਦੋਂ ਮੈਂ ਗਲਤ ਸੀ, ਮਾਪੇ ਠੀਕ ਕਹਿੰਦੇ ਸੀ। ਕਿਉਂਕਿ ਬੰਦੇ ਦੀ ਬਦਕਿਸਮਤੀ ਹੈ ਕਿ ਵਰਤਮਾਨ ਵਿੱਚ ਵਾਪਰਦੀ ਕੋਈ ਘਟਨਾ ਨੂੰ ਛੇਤੀ ਸਮਝਦਾ ਨਹੀਂ। ਇਸੇ ਕਰਕੇ ਮਹਾਰਾਜ ਕਹਿੰਦੇ ਪਹਿਲਾ ਸਬਰ ਹੈ, ਉਸ ਤੋਂ ਬਾਅਦ ਰਜ਼ਾ, ਕਿ ਜੋ ਤੂੰ ਕਰੇਗਾ ਉਹ ਭਲਾ ਹੀ ਹੋਵੇਗਾ, ਉਹ ਮੇਰੇ ਲਈ ਚੰਗਾ ਹੋਵੇਗਾ। ਇਸ ਤੋਂ ਅਗਲਾ ਸ਼ਬਦ ਮੈਂ ਵਰਤਿਆ ਤਸਲੀਮ। ਸਬਰ, ਰਜ਼ਾ, ਹੁਣ ਦੂਜਾ ਪੜਾਅ ਆ ਗਿਆ ਵੀ ਸਹਿ ਰਿਹਾ, ਪਰ ਇਹ ਬਿਰਤੀ ਬਣਾਉਣ ਲੱਗ ਗਿਆ ਮੇਰੇ ਭਲੇ ਲਈ ਹੋ ਰਿਹਾ। ਤੀਸਰਾ ਸ਼ਬਦ ਹੈ ਤਸਲੀਮ। ਹੁਣ ਤੀਜਾ ਪੜਾਅ ਆ ਗਿਆ, ਜਿੱਥੇ ਭਲੇ ਲਈ ਸੋਚਦਾ ਹੈ ਉੱਥੇ ਨਾਲ ਨਾਲ ਦੁੱਖ ਆਵੇ ਸੁੱਖ ਆਵੇ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦਾ। ਉਹਨੇ ਸਵੀਕਾਰ ਕਰ ਲਿਆ ਕਿ ਪ੍ਰਮਾਤਮਾ ਜੋ ਤੁਸੀਂ ਕਰ ਰਹੇ ਹੋ ਮੇਰਾ ਭਲਾ ਹੀ ਹੋ ਰਿਹਾ ਹੈ। ਇਸੇ ਕਰਕੇ ਗੁਰੂ ਜੀ ਨੇ ਸਾਨੂੰ ਅੱਜ ਇਹ ਸੁਮੱਤ ਦਿੱਤੀ, ਜੋ ਪ੍ਰਮਾਤਮਾ ਕਰਦਾ ਹੈ ਬੰਦਿਆ ਸੱਚ ਏਵੇ ਉਹਨੂੰ ਭਲਾ ਕਰਕੇ ਜਾਣੀ, ਉਹਦੇ ਤੇ ਤਰਕ ਨਾ ਕਰੀ। ਤੇ ਸਾਡੀ ਗੁਰਮਤ ਦੀ ਪਹਿਲੀ ਬਾਣੀ ਹੀ ਇਹ ਵੇ। ਜੇ ਕੋਈ ਪੁੱਛੇ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲਾ ਲੈਸਨ ਕੀ ਹੈ, ਤੇ ਆਪਾਂ ਹੀ ਕਹਾਂਗੇ ਪਹਿਲਾਂ ਮੂਲ ਮੰਤਰ ਦਾ ਪਾਠ ਕਰਨੇ। ਜੇ ਇਹ ਤਾਂ ਜਪ ਹੈ ਨਾ ਜੀ ਕਿ ਇਹਨੂੰ ਜਪੋ, ਪਰ ਜੇ ਮਹਾਰਾਜ ਇਸ ਤੋਂ ਅਗਲੀ ਗੱਲ ਕਹਿਣ, ਮੈਂ ਤਿੰਨ ਕੁ ਗੱਲਾਂ ਕਹਿਣਾ ਹੁੰਦਾ। ਪਹਿਲਾ ਉਪਦੇਸ਼, ਪਹਿਲਾ ਕਮਾਣ ਵਾਲਾ ਬਚਨ ਤੇ ਪਹਿਲੀ ਅਰਦਾਸ ਕੀ ਹੈ, ਤਿੰਨੇ ਇਕੱਠੇ ਨੇ ਜੀ। ਆ ਪਹਿਲੀਆਂ ਪੰਜ ਪੌੜੀਆਂ ਚ ਆ ਜਾਂਦੇ ਨੇ। ਪਹਿਲਾ ਉਪਦੇਸ਼ ਤਾਂ ਇਹ ਵੇ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਦੂਜੀ ਗੱਲ ਕਮਾ ਕੀ, ਉਹਨੂੰ ਗੁਰੂ ਜੀ ਕਹਿੰਦੇ ਨੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੀਸਰਾ ਬਚਨ ਮੰਗ ਕੀ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਪਦੇਸ਼ ਵੀ ਦਿੱਤਾ, ਕਮਾਨ ਨੂੰ ਦਿੱਤਾ। ਥੋੜਾ ਜਿਹਾ ਇਸ ਬੇਨਤੀ ਨੂੰ ਫਿਰ, ਕਿਉਂਕਿ ਇਹ ਕੁਝ ਵਾਪਰਦਾ ਹੈ, ਇਹਦੇ ਵਿੱਚੋਂ ਸੱਚੀ ਮੁੱਚੀ ਬੰਦੇ ਨਾਸਤਕ ਹੁੰਦੇ ਦੇਖੇ। ਮੇਰੇ ਨਾਲ ਆਹ ਵਾਪਰ ਗਿਆ, ਮੈਂ ਨਹੀਂ ਇਸ ਗੱਲ ਨੂੰ ਮੰਨਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਤੂੰ ਐਵੇਂ ਕਲਪੀ ਨਾ ਜਾ। ਕਿਉਂ ਕਲਪੀ ਜਾ ਰਹੇ ਹੈ? ਜੋ ਪ੍ਰਮਾਤਮਾ ਕਰਦਾ, ਮਨ ਮੂਰਖ ਕਾਹੇ ਬਿਲ ਲਾਈਐ, ਪੂਰਬ ਲਿਖੇ ਕਾ ਲਿਖਿਆ ਪਾਈਐ, ਦੂਖ ਸੂਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਦੇਖੋ ਰੋਜ਼ ਸੁਖਮਨੀ ਸਾਹਿਬ ਪੰਦਰਵੀਂ ਅਸ਼ਟਪਦੀ ਹੈ ਮਹਾਰਾਜ ਦੀ। ਮਹਾਰਾਜ ਕਹਿੰਦੇ ਮਨ ਮੂਰਖ ਕਾਹੇ ਬਿਲ ਲਾਈਐ, ਮੂਰਖ ਮਨਾ ਕਿਉਂ ਬਿਲਕੀ ਜਾ ਰਹੇ ਹੈ?
ਜੋ ਤੂੰ ਪੂਰਬ ਕੀਤਾ ਉਹ ਬੀਜਿਆ, ਹੁਣ ਖਾ। ਮਨ ਮੂਰਖ ਕਾਹੇ ਬਿਲ ਲਾਈਐ, ਪੂਰਬ ਲਿਖੇ ਕਾ ਲਿਖਿਆ ਪਾਈਐ। ਦੂਖ ਸੂਖ ਪ੍ਰਭ ਦੇਵਨ ਖਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਕਿਛ ਕਰੈ ਸੋਈ ਸੁਖ ਮਾਨ, ਭੂਲਾ ਕਾਇ ਫਿਰੈ ਅਜਾਣ। ਮੂਰਖਾ, ਜੋ ਰੱਬ ਕਰਦਾ ਪਿਆ ਉਹਨੂੰ ਚੰਗਾ ਕਰਕੇ ਜਾਣ। ਮੈਂ ਫਿਰ ਬੇਨਤੀ ਕਰਾਂਗਾ ਕਿ ਪ੍ਰਮਾਤਮਾ ਦੇ ਪਹਿਲੀ ਗੱਲ ਰਜ਼ਾ। ਹੁਣ ਹੁਕਮ ਦੇ ਵਿੱਚ ਕੱਲਾ ਸੁੱਖ ਥੋੜਾ ਹੁੰਦਾ ਜੀ, ਜਾਂ ਹੁਕਮ ਦੇ ਵਿੱਚ ਕੱਲਾ ਦੁੱਖ ਨਹੀਂ, ਕਿਉਂਕਿ ਸਾਡੀ ਸ਼ਬਦਾਵਲੀ ਜਿਹੜੀ ਏ ਗੁਰਬਾਣੀ ਅਨੁਸਾਰ ਜੇ ਵਰਤਾਂਗੇ ਤੇ ਬਹੁਤ ਠੀਕ ਹੈ। ਕਦੀ ਵੀ ਮੈਂ ਇੱਕ ਵਾਰੀ ਕਿਹਾ ਸੀ, ਕਿਸੇ ਦੀ ਘਰ ਪੁੱਤਰ ਧੀ ਦਾ ਜਨਮ ਹੋਵੇ, ਕਦੀ ਅਸੀਂ ਵਧਾਈ ਦੇਣ ਗਿਆ, ਕਿਹਾ ਵੀ ਵਾਹ ਵਾਹ ਰੱਬ ਦਾ ਬੜਾ ਹੁਕਮ ਵਾਪਰਿਆ, ਤੁਹਾਡੇ ਘਰ ਬੱਚਾ ਆਇਆ। ਕੋਈ ਨਹੀਂ ਕਹਿੰਦਾ, ਲੋਕੀ ਡਰਦੇ ਆ, ਹੁਕਮ ਦਾ ਸੰਬੰਧ ਹੀ ਟ੍ਰੈਜਡੀ ਨਾਲ। ਜੇ ਕਿਸੇ ਘਰ ਨਿਆਣਾ ਹੋਵੇ, ਕਦੀ ਕਿਸੇ ਕਿਹਾ ਵੀ ਵਧਾਈ ਹੋਵੇ ਤੁਹਾਡੇ ਘਰ ਕੱਲ ਭਾਣਾ ਵਾਪਰ ਗਿਆ, ਤੁਹਾਡੇ ਘਰ ਨਿਆਣਾ ਹੋਇਆ ਭਾਣਾ ਵਾਪਰਿਆ? ਕਿਉਂਕਿ ਹੁਕਮ ਤੇ ਭਾਣਾ ਲਫ਼ਜ਼ ਅਸੀਂ ਦੁਖਾਂਤ ਨੂੰ ਜੋੜਿਆ। ਗੁਰੂ ਨੇ ਪਹਿਲੀਆਂ ਪੌੜੀਆਂ 'ਚ ਕਿਹਾ ਨਹੀਂ ਉਹ ਸਿੱਖਾ, ਹੁਕਮ ਸ਼ਬਦ ਬੜਾ ਵੱਡਾ, ਇਹ ਸੁੱਖ ਵੀ ਹੈ ਤੇ ਇਹਦੇ ਵਿੱਚ ਦੁੱਖ ਵੀ ਹੈ। ਫਿਰ ਬੇਨਤੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਕਰੇ ਸੋ ਚੰਗਾ ਮਾਨ। ਮੈਂ ਬੇਨਤੀ ਕਰ ਰਿਹਾ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਐ। ਮੇਰੀ ਬੇਨਤੀ ਤੁਸੀਂ ਸਾਰਿਆਂ ਪੌੜੀ ਨਾਲ ਪੜ੍ਹੀ, ਪਰ ਧਿਆਨ ਦਿਆ ਜੇ ਅਰਥਾਂ ਵੱਲ। ਹੁਕਮ ਵਿੱਚ ਹੀ ਵਡਿਆਈ ਹੈ, ਹੁਕਮ ਵਿੱਚ ਹੀ ਅਪਮਾਨ ਹੈ, ਹੁਕਮ ਵਿੱਚ ਹੀ ਮੌਤ ਹੈ, ਹੁਕਮ ਵਿੱਚ ਹੀ ਜਨਮ ਹੈ, ਹੁਕਮ ਵਿੱਚ ਹੀ ਸੁੱਖ ਹੈ, ਹੁਕਮ ਵਿੱਚ ਹੀ ਦੁੱਖ ਹੈ। ਪਰ ਇਸ ਹੁਕਮ ਦੀ ਸਮਝ ਤਾਂ ਪੈਂਦੀ ਜਦਨ ਬੰਦੇ ਦੀ ਈਗੋ ਮਰੇਗੀ ਤਾਂ, ਕਿਉਂਕਿ ਈਗੋ ਨਹੀਂ ਸਮਝ ਦਿੰਦੀ, ਈਗੋ ਕਹਿੰਦੀ ਮੈਂ ਕਰਨ ਵਾਲਾ। ਫਿਰ ਪੌੜੀ ਪੜ੍ਹ ਲਈਏ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਉਹ ਹਉਮੈ ਚ ਨਹੀਂ ਕਹਿੰਦਾ। ਮੈਂ ਫਿਰ ਬੇਨਤੀ ਕਰਾਂਗਾ ਜੀ ਇਸ ਗੱਲ ਨੂੰ, ਮੈਂ ਜ਼ਿਆਦਾ ਜ਼ੋਰ ਸਿਰਫ ਇਸੇ ਤੇ ਦੇਣਾ ਹੈ ਕਿ ਕਰੇ ਚ ਸੋ ਚੰਗਾ ਮਾਨ ਦੂਈ ਗਣਤ ਲਾਹੇ, ਜੋ ਕਰ ਰਿਹਾ ਬਸ ਉਹਨੂੰ ਸਵੀਕਾਰ ਕਰ ਲੈ। ਅਕਸਰ ਅਸੀਂ ਜਦੋਂ ਇਹ ਮੈਂ ਹੁਣ ਭਾਣਾ ਸ਼ਬਦ ਵਰਤਿਆ ਤੇ ਇਹ ਆਨੰਦ ਸਾਹਿਬ ਚ ਰੋਜ਼ ਪੜ੍ਹਦੇ ਆ ਜੀ, ਜਾਂ ਤਿਸ ਭਾਣਾ ਤਾਂ ਜੰਮਿਆ, ਭਾਣਾ ਵਾਪਰਿਆ ਤੇ ਬੰਦੇ ਦਾ ਜਨਮ ਹੋਇਆ, ਪਰਿਵਾਰ ਭਲਾ ਪਾਇਆ। ਇੱਕ ਅਸੀਂ ਘਟਨਾ ਅਕਸਰ ਸੁਣਾਉਂਦੇ ਹਾਂ ਭਾਈ ਭਿਖਾਰੀ ਜੀ ਦੀ। ਮੈਂ ਮੈਂ ਸਾਖੀ ਨਹੀਂ, ਸਿਰਫ ਮੈਂ ਤਿੰਨ ਗੱਲਾਂ ਉਹ ਚੋਂ ਕਰਨੀਆਂ ਨੇ ਕਿ ਤਸਲੀਮ ਕਰ ਲੈਣਾ ਵੀ ਜੋ ਹੋ ਰਿਹਾ ਮੈਨੂੰ ਮੰਨਾਂਗਾ। ਅੱਗੇ ਅਸੀਂ ਬਾਣੀ ਚੋਂ ਦੇਖਾਂਗੇ, ਕਿਉਂਕਿ ਜੋ ਗੁਰੂ ਜੀ ਦੀ ਤਾਂ ਬਾਣੀ ਦੇ ਪ੍ਰਮਾਣ ਲਈਦੇ ਨੇ, ਮਤਾਂ ਕੋਈ ਸੋਚੇ ਸ਼ਾਇਦ ਆਪਣੇ ਕੋਲੋਂ। ਹੁਣ ਅਸੀਂ ਜਦੋਂ ਮਹਾਰਾਜ ਜੀ ਦੇ ਸਿੱਖ ਬਾਰੇ ਪੜ੍ਹਦੇ ਹਾਂ, ਭਾਈ ਭਿਖਾਰੀ ਬਾਰੇ, ਤੇ ਜਿਹੜਾ ਸਿੱਖ ਇਹਨੂੰ ਮਿਲਣ ਗਿਆ ਉਹਦਾ ਨਾਮ ਦਰਅਸਲ ਦਰਅਸਲ ਸੀ ਭਾਈ ਗੁਰਮੁਖ।
ਬੱਚੇ ਦਾ ਵਿਆਹ ਸੀ, ਆਪ ਸਭ ਨੂੰ ਪਤਾ ਹੈ ਵੀ ਜਵਾਨ ਪੁੱਤਰ ਦਾ ਵਿਆਹ, ਘਰ ਇੰਨਾ ਖੁਸ਼ੀਆਂ ਖੇੜੇ, ਪਰ ਭਾਈ ਭਿਖਾਰੀ ਜੀ ਜਿਹੜੇ ਨੇ ਉਹ ਤੱਪੜ ਸੀਂਦੇ ਪਏ ਸਨ। ਤੇ ਜਦੋਂ ਦੂਜੇ ਦਿਨ ਵਿਆਹੰਦੜ ਮੁੰਡਾ ਹੀ ਜਿਹਦੀ ਬਰਾਤ ਗਈ ਉਹੀ ਮਰ ਗਿਆ ਤੇ ਵਾਪਸ ਆਏ ਤੇ ਭਾਈ ਭਿਖਾਰੀ ਜੀ ਅੱਜ ਕੱਲ ਜਿਸ ਬੱਚੇ ਦੇ ਵਿਆਹ ਵਿੱਚ ਇੰਨੇ ਸਾਜੋ ਸਮਾਨ ਘਰ ਇਕੱਠਾ ਕਰੀ ਬੈਠੇ ਸਨ, ਤੇ ਅੱਜ ਤੱਪੜ ਵਿਛਾ ਕੇ ਉਸ ਬੱਚੇ ਦੀ ਮੰਜੀ ਦੇ ਕੋਲ ਬੈਠ ਕੇ ਉਹ ਬੰਦਗੀ ਕਰਨ ਲੱਗ ਪਏ। ਉੱਥੇ ਉਹਨਾਂ ਨੂੰ ਪੁੱਛਿਆ ਗਿਆ ਵੀ ਜੇ ਤੁਹਾਨੂੰ ਪਤਾ ਸੀ ਸੰਸਕਾਰ ਤੋਂ ਬਾਅਦ ਤੇ ਤੁਸੀਂ ਇਹ ਗੱਲ ਕੱਲ ਕਿਉਂ ਨਾ ਕੀਤੀ, ਤੁਸੀਂ ਭੇਦ ਕਿਉਂ ਨਾ ਖੋਲਿਆ? ਉਹ ਕਹਿਣ ਲੱਗੇ ਸਿੱਖੀ ਵਿੱਚ ਜਿਸ ਬੰਦੇ ਨੂੰ ਮੁਕਤ ਹੋਣਾ ਤਿੰਨ ਗੱਲਾਂ ਚੇਤੇ ਰੱਖੇ। ਇਹ ਤਿੰਨ ਲਫ਼ਜ਼ ਉੱਥੇ ਵੀ ਨੇ। ਤਾਂ ਤੇ ਭੋ ਗੁਰਮੁਖ ਸੁਣ ਲੀਜੈ, ਇਹ ਭਾਈ ਗੁਰਮੁਖ ਮੇਰੀ ਗੱਲ ਸੁਣ, ਭਾਣਾ ਮਾਨਨ ਮਨ ਥਿਰ ਕੀਜੈ, ਭਾਣਾ ਮੰਨਣ ਵਾਸਤੇ ਮਨ ਨੂੰ ਅਡੋਲ ਬਣਾ। ਕਿਵੇਂ? ਜਿਵੇਂ ਉਸਤਾਦ ਆਪਣੇ ਵਿਦਿਆਰਥੀ ਨੂੰ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ, ਵੀਹ ਸਾਲ ਪੜ੍ਹਾਉਂਦਾ ਹੈ ਤੇ ਵੀਹ ਪੱਚੀ ਸਾਲ ਬਾਅਦ ਫਿਰ ਉਹ ਪਰਚਾ ਪਾ ਕੇ ਕਹਿੰਦਾ ਹੈ, ਉਹ ਸਵਾਲ ਪਾਉਂਦਾ, ਪਰਚੇ ਪਾਉਂਦਾ ਹੈ। ਕਹਿਣ ਲੱਗੇ ਵੀਹ ਸਾਲ ਦੀ ਤਿਆਰੀ ਇੱਕ ਦਿਨ ਦੇ ਪਰਚੇ 'ਤੇ ਪਤਾ ਲੱਗ ਜਾਂਦਾ ਹੈ। ਕਈ ਵਾਰੀ ਕਿੰਨੇ ਕਿੰਨੇ ਸਾਲ ਕੀਤੀ ਹੋਈ ਬੰਦਗੀ, ਇਹੋ ਜਿਹੀ ਘਟਨਾ ਵਾਪਰਦੀ, ਮੌਤ ਤੇ ਦੁੱਖ ਬਣ ਕੇ ਉਸ ਬੰਦਗੀ ਦਾ ਪਰਚਾ ਪੈ ਜਾਂਦਾ ਹੈ। ਕਹਿੰਦੇ ਭਾਈ ਯਾਦ ਰੱਖੀ ਤਿਆਰੀ। ਹੁਣ ਆਪ ਮੇਰੇ ਵਰਗਾ ਤੇ ਕਹਿ ਦਿੰਦਾ ਕੋਈ ਨਹੀਂ ਗੁਰੂ ਪਰਚੇ ਪਾਉਂਦਾ ਪਿਆ। ਪਿਆਰਿਓ, ਪਰਚਾ ਵੀ ਤਾਂ ਉਹਦਾ ਪੈਂਦਾ ਜਿਹੜਾ ਪੜ੍ਹਿਆ, ਜਿਹੜਾ ਪੜ੍ਹੀ ਕੋਈ ਨਹੀਂ ਉਹਦਾ ਪਰਚਾ ਕੀ। ਇੱਥੇ ਭਾਈ ਸਾਹਿਬ ਕਹਿੰਦੇ ਤਾ ਤੇ ਭੋ ਗੁਰਮੁਖ ਸੁਣ ਲੀਜੈ, ਭਾਣਾ ਮਾਨਣ ਮਨ ਥਿਰ ਕੀਜੈ, ਸਤਨਾਮ ਕੋ ਸਿਮਰਨ ਕਰਨੋ, ਤਨ ਹੰਤਾ ਕੋ ਹਿਰਦੈ ਬਿਸਰਨੋ। ਇੱਕ ਸਰੀਰ ਦਾ ਮੋਹ ਛੱਡ ਦੇ, ਦੂਜਾ ਸਿਮਰਨ ਕਰ, ਤੀਸਰਾ ਭਾਣਾ ਮੰਨਣ ਵਾਸਤੇ ਤਿਆਰ ਰਿਹਾ ਕਰ। ਮੁਕਤੀ ਕੇ ਮਾਰਗ ਤੀਨ, ਕਹਿ ਗੁਰੂ ਅਰ ਸੰਤ ਪ੍ਰਬੀਨ। ਮੈਂ ਅਰਜ਼ ਕਰਾਂਗਾ ਜੀ, ਕਰੇ ਸੋ ਚੰਗਾ ਮਾਨ, ਜੋ ਕਰਦਾ ਚੰਗਾ ਮੰਨ ਲੈ, ਜੇ ਨਹੀਂ ਮੰਨਾਂਗੇ। ਮੈਂ ਕਿਹਾ ਇੱਕ ਤਰੀਕਾ ਸੰਘਰਸ਼ ਦਾ, ਮੈਂ ਨਹੀਂ ਮੰਨਦਾ, ਮੈਂ ਆਹ ਨਹੀਂ ਮੰਨਦਾ। ਉਹ ਪਿਆਰਿਓ, ਬੰਦੇ ਦੀ ਹਸਤੀ ਕੀ ਹੈ ਜੀ? ਮੰਨ ਲਓ ਜੇ ਆਪਾਂ ਗੁਰੂ ਸਾਹਮਣੇ ਜਾਂ ਕਿਸੇ ਵਾਹਿਗੁਰੂ ਸਾਹਮਣੇ ਕਹੀ ਜੇ ਨਹੀਂ ਮੰਨਦੇ, ਮੇਰੇ ਗੁਰੂ ਸਾਹਿਬ ਤਾਂ ਕਹਿੰਦੇ ਨੇ ਕੀਤਾ ਕਰਨਾ ਸਰਬ ਰਜਾਈ ਕਿਛ ਕੀਚੈ ਜੇ ਕਰ ਸਕੀਐ। ਸਾਡੇ ਕੋਲ ਕੀ ਤਾਕਤ ਅਸੀਂ ਕੁਝ ਕਰ ਸਕੀਏ? ਕੀਤਾ ਕਰਨਾ ਸਰਬ ਰਜਾਈ ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਓ ਸਭ ਕੋ ਤੇਰਾ ਵਸ, ਅਸਾਂ ਜੋਰ ਨਾਹੀ। ਇਹ ਹੈ ਸਮਰਪਣ, ਇਹ ਤੇਰੇ ਹੱਥ 'ਚ। ਮੈਂ ਅਰਜ਼ ਕੀਤੀ ਸਮਰਪਣ ਵਾਲਾ ਤਰੀਕਾ ਬੜਾ ਵਧੀਆ ਜੇ, ਰੱਬ ਨਾਲ ਸੰਘਰਸ਼ ਕਰਨ ਵਾਲਾ ਤਰੀਕਾ ਬੜਾ ਗਲਤ ਹੈ। ਆਖਣ ਜੋਰ ਚੁੱਪੈ ਨਾ ਜੋਰ, ਜੋਰ ਨਾ ਮੰਗਨ ਦੇ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨਸੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਇ। ਜਿਹਦੇ ਹੱਥ 'ਚ ਤਾਕਤ, ਉਹਨੇ ਆਪਣੀ ਤਾਕਤ ਲਾਣੀ, ਤੇਰੀ ਤਾਕਤ ਕੰਮ ਨਹੀਂ ਆਉਣੀ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਈ। ਮਹਾਰਾਜ ਕਹਿ ਰਹੇ ਆ, ਮੇਰੇ ਹਰ ਜੀਉ ਸਭ ਕੋ ਤੇਰਾ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਉ ਬਖਸ਼। ਇਹਨੂੰ ਗੁਰੂ ਜੀ ਨੇ ਕਿਹਾ, ਜਿਸ ਠਾਕੁਰ ਸਿਓ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਮੈਂ ਬੇਨਤੀ ਕਰਾਂ, ਪਹਿਲਾ ਸ਼ਬਦ ਮੈਂ ਵਰਤਿਆ ਸੀ ਜੀ ਸਬਰ, ਦੂਜਾ ਸ਼ਬਦ ਰਜ਼ਾ, ਤੀਸਰਾ ਤਸਲੀਮ। ਇਹ ਤੀਸਰੀ ਅਵਸਥਾ ਉਹ ਵੇ ਪਿਆਰਿਓ ਜਿੱਥੇ ਰੱਬ ਦੀ, ਵਾਹਿਗੁਰੂ ਦੀ, ਗੁਰੂ ਦੀ ਵਾਪਰੀ ਕੋਈ ਹਰ ਗੱਲ ਹੀ ਮਿੱਠੀ ਲੱਗਣ ਲੱਗ ਪੈਂਦੀ, ਜਿਹਨੂੰ ਆਪਾਂ ਕਹਿੰਦੇ ਆ ਭਾਣਾ ਮਿੱਠਾ ਕਰਕੇ ਮੰਨਿਆ। ਗੁਰਮੁਖੋ, ਤੀਸਰੀ ਅਵਸਥਾ ਹੈ ਜਦੋਂ ਬੰਦੇ ਨੂੰ ਪਰਮਾਤਮਾ ਦੀ ਕੀਤੀ ਹੋਈ ਤੇਰਾ ਕੀਆ ਮੀਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਉਹ ਚੀਜ਼ ਮਿੱਠੀ ਲੱਗਣ ਲੱਗ ਪੈਣੀ ਜੋ ਪ੍ਰਮਾਤਮਾ ਕਰ ਰਿਹਾ ਹੈ। ਦੇਖੋ, ਅੱਜ ਅਸੀਂ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ। ਮੈਂ ਥੋੜਾ ਜਿਹਾ ਆਪ ਜੀ ਨਾਲ ਇਤਿਹਾਸ ਜ਼ਰੂਰ ਸਾਂਝਾ ਕਰਕੇ ਜਾਣਾ, ਕਿਉਂਕਿ ਉਹਨਾਂ ਦਾ ਪਰਸੋਂ ਸ਼ਹਾਦਤ ਵਾਲਾ ਦਿਨ ਨਿਕਲਿਆ ਤੇ ਅਕਸਰ ਅਸੀਂ ਸੁਣਦੇ ਹਾਂ ਭਾਈ ਸਾਹਿਬ ਸ਼ਹੀਦ ਹੋਏ, ਪਰ ਕਿਵੇਂ ਸ਼ਹੀਦ ਹੋਏ? ਆਪਾਂ ਕਹਾਂ ਖੋਪੜੀ ਲਾਹ ਕੇ, ਖੋਪੜੀ ਤੋਂ ਬਾਅਦ ਤਾਂ ਜਿੰਦੇ ਰਹੇ ਹੋ। ਅੰਤਲਾ ਸਮਾਂ ਰਤਨ ਸਿੰਘ ਭੰਗੂ ਲਿਖਦਾ ਹੈ ਕਿ ਸਾਖੀ ਤਾਰੂ ਸਿੰਘ ਬਦੇਹੀ ਨਿਹੰਗ ਕੀ ਸ਼ਬਦ ਵਰਤਦਾ ਹੈ। ਬਦੇਹੀ ਦਾ ਲਫ਼ਜ਼ੀ ਅਰਥ ਹੁੰਦਾ ਦੇਹ ਵਿੱਚ ਰਹਿ ਕੇ ਵੀ ਦੇਹ ਤੋਂ ਉੱਪਰ ਉੱਠ ਜਾਣਾ। ਬਦੇਹੀ ਦਾ ਅਰਥ ਹੈ ਸਰੀਰ 'ਚ ਰਹਿ ਰਿਹਾ ਤੇ ਸਰੀਰ ਤੋਂ ਉੱਪਰ ਉੱਠ ਰਿਹਾ। ਭਾਈ ਤਾਰੂ ਸਿੰਘ ਜੀ ਦਾ ਜਿਹੜਾ ਪਿੰਡ ਹੈ, ਆਪ ਜੀ ਨੂੰ ਪਤਾ ਹੋਣਾ, ਮਾਝੇ ਦੇ ਵਿੱਚ ਤਿੰਨ ਚਾਰ ਪਿੰਡ ਬੜੇ ਨੇੜੇ ਨੇੜੇ ਸ਼ਹੀਦਾਂ ਦੇ, ਇੱਕ ਸਿੰਘਪੁਰਾ, ਇੱਕ ਜੀ ਆਪਣਾ ਪਾਹੋਵਿੰਡ ਤੇ ਤੀਸਰਾ ਪੂਹਲਾ। ਮੈਂ ਤਕਰੀਬਨ ਦੋ।